ਪਰਮਾਤਮਾ ਦੀ ਬਣਾਈ ਇਸ ਕੁਦਰਤ ਵਿੱਚ ਕਈ ਅਜੂਬੇ ਹਨ, ਜਿਨ੍ਹਾਂ ਨੂੰ ਦੇਖ ਕੇ ਲੋਕ ਆਪਣੀਆਂ ਉਂਗਲਾਂ ਦੰਦਾਂ ਥੱਲੇ ਦਬਾਉਣ ਲਈ ਮਜਬੂਰ ਹੋ ਜਾਂਦੇ ਹਨ। ਜਿੱਥੇ ਕੁਦਰਤ ਦੇ ਵਿੱਚ ਕਈ ਤਰ੍ਹਾਂ ਦੇ ਜੀਵ ਜੰਤੂ ਹਨ, ਉੱਥੇ ਹੀ ਕਈ ਤਰ੍ਹਾਂ ਦੇ ਪਸ਼ੂ ਪੰਛੀ ਵੀ ਹਨ, ਜੋ ਆਪਣੇ ਅਨੋਖੇ ਗੁਣਾਂ ਅਤੇ ਹੁਨਰਾਂ ਕਰਕੇ ਜਾਣੇ ਜਾਂਦੇ ਹਨ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਪੰਛੀ ਬਾਰੇ ਦੱਸਾਂਗੇ ਜਿਸ ਦਾ ਨਾਮ ਬਹੁਤ ਹੀ ਘੱਟ ਲੋਕ ਜਾਣਦੇ ਹਨ, ਜਾਂ ਇਹ ਕਹਿ ਲਓ ਕਿ ਜਾਣਦੇ ਹੀ ਨਹੀਂ ਹਨ। ਦੁਨੀਆ ਵਿੱਚ ਕਈ ਤਰ੍ਹਾਂ ਦੇ ਪੰਛੀ ਦੇਖੇ ਜਾਂਦੇ ਹਨ। ਕੁਝ ਆਪਣੇ ਆਪ ਵਿੱਚ ਬਿਲਕੁਲ ਵਿਲੱਖਣ ਹੁੰਦੇ ਹਨ। ਕਈ ਵਾਰ ਉਹਨਾਂ ਦੀ ਵਿਸ਼ੇਸ਼ਤਾ ਜਾਣ ਕੇ ਬਹੁਤ ਹੀ ਅਸੀਂ ਹੈਰਾਨ ਹੋ ਜਾਂਦੇ ਹਾਂ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਪੰਛੀ ਬਾਰੇ ਦੱਸਦੇ ਹਾਂ ਜੋ ਅਸਮਾਨ ਦੇ ਵਿੱਚ ਉੱਡਦੇ ਹੋਏ ਸੌਂਦਾ ਵੀ ਹੈ ਤੇ ਖਾਂਦਾ ਵੀ ਹੈ ਤੇ ਲਗਭਗ 10 ਮਹੀਨੇ ਹਵਾ ਦੇ ਵਿੱਚ ਲਗਾਤਾਰ ਹੀ ਉੱਡ ਸਕਦਾ ਹੈ। ਇਸ ਪੰਛੀ ਦਾ ਨਾਮ ਹੈ ਕਾਮਨ ਸਵਿਫਟ। ਕਾਮਨ ਸਵਿਫਟ ਨਾਮ ਦਾ ਇਹ ਪੰਛੀ 10 ਮਹੀਨੇ ਲਗਾਤਾਰ ਅਸਮਾਨ ਦੇ ਵਿੱਚ ਉੱਡ ਸਕਦਾ ਹੈ। ਇਹ ਪੰਛੀ ਆਮ ਤੌਰ ਤੇ ਯੂਰਪ ਦੇ ਵਿੱਚ ਪਾਏ ਜਾਂਦੇ ਹਨ। ਇਹਨਾਂ ਨੂੰ ਕਾਮਨ ਸਵਿਫਟ ਕਿਹਾ ਜਾਂਦਾ ਹੈ। ਇਹ ਬਹੁਤ ਹੱਦ ਤੱਕ ਫਿੰਕ ਵਰਗਾ ਲੱਗਦਾ ਹੈ। ਇਹ ਆਪਣੀ ਗਤੀ ਦੇ ਨਾਲ-ਨਾਲ ਉੱਡਣ ਦੀ ਸਮਰੱਥਾ ਲਈ ਵੀ ਜਾਣਿਆ ਜਾਂਦਾ ਹੈ। ਬਹੁਤ ਸਾਰੇ ਲੋਕ ਇਹ ਜਾਣ ਕੇ ਹੈਰਾਨ ਹੁੰਦੇ ਹਨ ਕਿ ਸੌਂਦਾ ਕਿਵੇਂ ਹੈ, ਜਦੋਂ ਕਿ ਇਹ ਪੰਛੀ 10 ਮਹੀਨੇ ਲਗਾਤਾਰ ਉੱਡਣ ਦੀ ਸਮਰੱਥਾ ਰੱਖਦਾ ਹੈ। ਖੋਜਕਰਤਾਵਾਂ ਦਾ ਕਹਿਣਾ ਹੈ ਕਿ ਜਦੋਂ ਇਹ ਬਹੁਤ ਉੱਚੀ ਉਚਾਈ ਤੇ ਪਹੁੰਚਦਾ ਹੈ ਤਾਂ ਇਹ ਹੇਠਾਂ ਉਤਰਦੇ ਸਮੇਂ ਥੋੜ੍ਹੀ ਆਪਣੀ ਨੀਂਦ ਪੂਰੀ ਕਰ ਲੈਂਦਾ ਹੈ। ਕਾਮਨ ਸਵਿਫਟ ਅਸਮਾਨ ਵਿੱਚ ਉੱਡਦੇ ਹੋਏ ਕੀੜੇ ਮਕੌੜੇ ਫੜਦਾ ਹੈ ਤੇ ਉਹਨਾਂ ਨੂੰ ਆਪਣਾ ਭੋਜਨ ਬਣਾਉਂਦਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਪੰਛੀ ਉੱਡਦੇ ਹੋਏ ਵੀ ਆਪਣੇ ਸਾਥੀਆਂ ਦੇ ਨਾਲ ਸੰਭੋਗ ਵੀ ਕਰ ਸਕਦਾ ਹੈ। ਆਪਣੀ ਲੰਮੀ ਯਾਤਰਾ ਦੇ ਕਾਰਨ ਕਾਮਨ ਸਵਿਫਟ ਦਾ ਨਾਮ Guinness Book of World Record ਦੇ ਵਿੱਚ ਵੀ ਸ਼ਾਮਲ ਕੀਤਾ ਗਿਆ ਹੈ।